ਸਾਹਿਬ ਕਹਿੰਦੇ ਨੇ ਮੂਲ ਮੰਤਰ ਉਸ ਦਾ ਇਲਾਜ ਹੈ ਮੂਲ ਮੰਤਰ ਉਸ ਦੀ ਔਸ਼ਦੀ ਹੈ ਆਧੂ ਕਾਲ ਤੋਂ ਗੁਰੂ ਘਰਾਣੇ ਵਿੱਚ ਪੁਰਾਣੇ ਅਭਿਆਸੀ ਪਹਿਲੇ ਮੂਲ ਮੰਤਰ ਜਪਦੇ ਰਹਿੰਦੇ ਨੇ ਫਿਰ ਗੁਰ ਮੰਤਰ ਫਿਰ ਨਿਤਨੇਮ ਕਰਦੇ ਨੇ ਹੁਣ ਕਥਾ ਕੀਰਤਨ ਤੇ ਲੋਕੀ ਸੁਣ ਲੈਂਦੇ ਨੇ ਥੋੜਾ ਬਹੁਤ ਨਿਤਨੇਮ ਵੀ ਕਰ ਲੈਂਦੇ ਨੇ ਨਾ ਮੂਲ ਮੰਤਰ ਦਾ ਜਾਪ ਹੈ ਤੇ ਨਾ ਹੀ ਗੁਰ ਮੰਤਰ ਦਾ ਜਾਪ ਹੈ ਹਾਲਾਂਕਿ ਰਹਿਤਨਾਮਾ ਜਿਹੜਾ ਗੁਰਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਦਰਜ ਹੈ ਉਹ ਵੀ ਹੈ ਇਹ ਗੁਰ ਸਤਗੁਰ ਕਾ ਜੋ ਸਿੱਖ ਆਖਾਇ ਸੋ ਵੱਲ ਕੇ ਉੱਠ ਹਰ ਨਾਮ ਧਿਆਵੇ ਉਹ ਉੱਠਦੇ ਆਏ ਪਹਿਲੇ ਨਾਮ ਸਿਮਰਨ ਕਰੇ ਨਿਤਨੇ ਸਾਹਿਬਾਂ ਨੇ ਇਸੇ ਰਹਿਤ ਨਾਮ 'ਤੇ ਇਸ਼ਾਰਾ ਕਰ ਦਿੱਤਾ ਫਿਰ ਚੜ੍ਹੇ ਦਿਵਸ ਗੁਰਬਾਣੀ ਦਾ ਬੈੰਦਿਆਂ ਉੱਠਦਿਆਂ ਹਰ ਨਾਮ ਦੇ ਆਵੇ ਬਾਣੀ ਦਾ ਪਾਠ ਨਿਤਨੇਮ ਬਾਅਦ ਚ ਕਰੇ ਮੂਲ ਮੰਤਰ ਗੁਰ ਮੰਤਰ ਪਹਿਲੇ ਜਪੇ ਇਹ ਜਾਪ ਹੈ ਨਹੀਂ ਇਸ ਵਾਸਤੇ ਸਾਡੇ ਵਿੱਚ ਭਾਈ ਗੁਰਦਾਸ ਪੈਦਾ ਹੋਣੇ ਬੰਦ ਹੋ ਗਏ ਭਾਈ ਮਨੀ ਸਿੰਘ ਜੈਸੀਆਂ ਮਹਾਨ ਮੂਰਤੀਆਂ ਪੈਦਾ ਹੋਣੀਆਂ ਬੰਦ ਹੋ ਗਈਆਂ 35 ਸਾਲ ਪਿੱਛੇ ਵੀ ਜਿਹੜੇ ਕੋਈ ਥੋੜੇ ਜਿਹਾਂ ਅਭਿਆਸੀ ਪੁਰਸ਼ ਹੋਏ ਜੈਸੇ ਕਿ ਬਾਬਾ ਅਤਰ ਸਿੰਘ ਮਸਤੋ ਆਣੇ ਵਾਲੇ ਜਾਂ ਬਾਬਾ ਕਰਮ ਸਿੰਘ ਰੋਤੀ ਮਰਦਾਨ ਵਾਲੇ ਜਾਂ ਆਕਾਲੀ ਕੌਰ ਸਿੰਘ ਜਾਂ ਬਾਬਾ ਸੁੰਦਰ ਸਿੰਘ ਅਲੀ ਬੇਗ ਵਾਲੇ ਜਾਂ ਹਰਖੋਵਾਲ ਦੇ ਮਹਾਤਮਾ ਬਾਬਾ ਜਵਾਲਾ ਸਿੰਘ ਜੀ ਕਿ ਪਿੱਛੇ ਕੁਝ 35 ਸਾਲਾਂ ਚ ਹੋਏ ਹੁਣ ਤੇ ਅੱਖਾਂ ਤਰਸ ਗਈਆਂ ਉਂਝ ਤੇ ਸੰਤਾਂ ਦੀਆਂ ਡਾਰਾਂ ਦੀਆਂ ਡਾਰਾਂ ਨੇ ਪਰ ਅਭਿਆਸ ਵਾਲੀ ਗੱਲ ਨਹੀਂ ਕੋਈ ਔਰ ਜ਼ਿੰਦਗੀ ਇਸੇ ਮੂਲ ਮੰਤਰ ਨੇ ਬਦਲਣੀ ਹੈ ਨਵੀਂ ਜ਼ਿੰਦਗੀ ਨੂੰ ਇਸੇ ਮੂਲ ਮੰਤਰ ਨੇ ਜਨਮ ਦੇਣਾ ਹੈ ਪੁਰਾਣੇ ਜ਼ਮਾਨੇ ਚ ਬ੍ਰਾਹਮਣ ਦਾ ਨਾਂ ਸੀ ਦਵਿਜ ਦੂਜਾ ਜਨਮ ਇਹਦਾ ਦੂਜਾ ਜਨਮ ਹੋਵੇਗਾ ਕਿਸ ਦਾ ਜੋ ਬ੍ਰਾਹਮਣ ਹੈ ਜਿੱਦਾਂ ਮਨ ਬ੍ਰਹਮ ਵਰਗਾ ਬਣ ਗਿਆ ਹੈ ਬ੍ਰਾਹਮਣ ਜੋ ਬ੍ਰਹਮ ਵਰਗਾ ਬਣ ਗਿਆ ਹੈ ਜਿੱਦਾਂ ਮਨ ਬ੍ਰਹਮ ਦੀ ਤਰ੍ਹਾਂ ਈਸ਼ਵਰ ਦੀ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਵੀ ਬ੍ਰਾਹਮਣ ਦੀ ਤਸ਼ਰੀਹ ਮੌਜੂਦ ਹੈ ਬ੍ਰਹਮ ਬਿੰਦੇ ਸੇ ਬ੍ਰਾਹਮਣਾ ਜੋ ਬ੍ਰਹਮ ਦਾ ਚਿੰਤਨ ਕਰਦਾ ਹੈ ਉਹ ਬ੍ਰਾਹਮਣ ਹੈ ਇਹ ਕਬੀਰ ਕਹਿੰਦੇ ਨੇ ਕਹੋ ਕਬੀਰ ਜੋ ਬ੍ਰਹਮ ਵਿਚਾਰੇ ਸੋ ਬ੍ਰਾਹਮਣ ਕਹੀਤ ਹੈ ਹਮਾਰੇ ਅਸੀਂ ਤੇ ਉਹਨੂੰ ਬ੍ਰਾਹਮਣ ਕਹਿੰਦੇ ਆ ਜਿਹਦੇ ਕੋਲ ਬ੍ਰਹਮ ਦੀ ਵਿਚਾਰ ਹੈ ਤੇ ਤੁਸੀਂ ਸਿੱਖ ਕਹਿੰਨੂ ਆਖੋਗੇ ਉਹ ਬਹੁ ਇਹ ਹੀ ਗੱਲ ਸਿੱਖੀ ਸਿਖਿਆ ਗੁਰੂ ਵਿਚਾਰ ਜੇ ਬ੍ਰਹਮ ਦੀ ਵਿਚਾਰ ਹੈ ਤੇ ਬ੍ਰਾਹਮਣ ਹੈ ਤੇ ਜੇ ਗੁਰੂ ਦੀ ਵਿਚਾਰ ਹੈ ਤੇ ਸਿੱਖ ਹੈ ਵਰਨਾ ਕੋਈ ਨਹੀਂ ਜੇ ਬ੍ਰਹਮ ਦੀ ਵਿਚਾਰ ਕੋਈ ਨਹੀਂ ਤੇ ਉਹ ਬ੍ਰਾਹਮਣ ਨਹੀਂ ਜੇ ਗੁਰੂ ਦੀ ਵਿਚਾਰ ਨਹੀਂ ਤੇ ਉਹ ਸਿੱਖ ਨਹੀਂ ਵਿਚਾਰ ਦੇ ਆਉਂਦਿਆਂ ਕੀ ਹੁੰਦਾ ਹੈ ਬ੍ਰਾਹਮਣ ਨੂੰ ਆਖਿਆ ਗਿਆ ਦੁਜੇ ਤੇ ਦਾ ਦੂਜਾ ਜਨਮ ਹੋ ਗਿਆ ਇਹਨੂੰ ਨਵੀਂ ਜ਼ਿੰਦਗੀ ਮਿਲ ਗਈ ਗੁਰੂ ਦੇ ਵਿਚਾਰ ਦੇ ਆਉਂਦਿਆਂ ਤੁਸੀਂ ਇਹੀ ਕੁਝ ਨਹੀਂ ਰਹਿ ਜਾਓਗੇ ਜੋ ਕੁਝ ਹੋ ਸਵਾਲ ਹੀ ਨਹੀਂ ਪੈਦਾ ਹੁੰਦਾ ਫਿਰ ਤੇ ਵਿਚਾਰ ਕੁਝ ਵੀ ਨਾ ਹੋਏ ਜੇ ਵਿਚਾਰ ਵੀ ਆਗੇ ਤੇ ਸੀ ਇਹੀ ਕੁਛ ਬਣੇ ਰਿਹਾ ਨਹੀਂ ਫਿਰ ਅਸੀਂ ਇਹ ਕੁਛ ਨਹੀਂ ਆ ਫਿਰ ਸਹਿਬ ਕਹਿੰਦੇ ਨੇ ਵਿਚਾਰ ਦੇ ਆਂਦੇ ਆ ਜਨਮ ਗੁਰੂ ਘਰ ਦੇ ਵਿੱਚ ਆਉਂਦਾ ਸਤਗੁਰ ਕੇ ਜਨਮੇ ਗਮਨ ਮਿਟਾਇਆ ਫਿਰ ਜਨਮ ਗੁਰੂ ਦੇ ਘਰ ਹੋ ਜਾਂਦਾ ਹੈ ਹੁਣ ਤੇ ਅਸੀਂ ਮਾਂ ਬਾਪ ਦੇ ਘਰ ਜਨਮ ਲਿਆ ਹੈ ਗੁਰੂ ਦੇ ਘਰ ਉਦੋਂ ਜਨਮ ਹੋਵੇਗਾ ਜਦ ਹਿਰਦੇ ਚ ਗੁਰੂ ਦੀ ਵਿਚਾਰ ਵਸੇਗੀ ਮੂਲ ਮੰਤਰ ਦਾ ਜਾਪ ਵਸੇਗਾ ਗੁਰਮੰਤਰ ਦਾ ਜਾਪ ਵਸੇਗਾ ਫਿਰ ਜ਼ਿੰਦਗੀ ਦਾ ਜਿਸ ਨਵੀਂ ਜ਼ਿੰਦਗੀ ਦਾ ਜਨਮ ਆਉਂਦਾ ਹੈ ਉਹ ਕਥਨ ਪਹਿਣ ਤੋਂ ਪਰੇ ਮਾਂ-ਬਾਪ ਦੇ ਘਰ ਜਨਮ ਲੈ ਕੇ ਬੰਦਾ ਜਨਮ ਤੇ ਮਰਨ ਤੋਂ ਬਚ ਨਹੀਂ ਸਕਦਾ ਚਲਦਾ ਹੀ ਰਹੇਗਾ ਕੋਈ ਮਾਂ ਜਨਮ ਦੇ ਕੇ ਇਹ ਦਾਵਾ ਨਹੀਂ ਕਰ ਸਕਦੀ ਕਿ ਇਸ ਦਾ ਹੁਣ ਹੋਰ ਜਨਮ ਨਹੀਂ ਹੋਵੇਗਾ ਇਹ ਤੇ ਚਲਦਾ ਰਹੇਗਾ ਇਹ ਤੇ ਜਮ ਜਮ ਮਰੇ ਮਰੇ ਫਿਰ ਜਮੇ ਬਹੁਤ ਸਜ਼ਾ ਹੈ ਪਿਆ ਦੇਸ ਲੰਮੈ ਨਿਆਂ ਸਿੰਘ ਜੋ ਕਹਿੰਨ ਨੇ ਕਿ ਗੁਰੂ ਗੋਬਿੰਦ ਸਿੰਘ ਸਾਡੇ ਪਿਤਾ ਨੇ ਅਸੀਂ ਜੋ ਕਹਿੰਨੇ ਆ ਗੁਰਨਾਣਕ ਦੇਵ ਜੀ ਸਾਡੇ ਪਿਤਾ ਨੇ ਕਲਗੀਧਰ ਸਾਡੇ ਪਿਤਾ ਨੇ ਦਰਸਲ ਉਹ ਸਾਡੇ ਸ਼ਬਦੀ ਪਿਤਾ ਨੇ ਨਾਦੀ ਪਿਤਾ ਨੇ ਦੋ ਤਰ੍ਹਾਂ ਦੀ ਸੰਤਾਨ ਮੰਨੀ ਜਾਂਦੀ ਹੈ ਬਿੰਦੀ ਸੰਤਾਨ ਨਾਦੀ ਸੰਤਾਨ ਮਾਪਾਪ ਦੇ ਰਕਤ ਤੇ ਬਿੰਦ ਤੋਂ ਜੋ ਪੈਦਾ ਹੋਇਆ ਉਹਨੂੰ ਕਹਿੰਦੇ ਨੇ ਬਿੰਦੀ ਪੁੱਤਰ ਤੂੰ ਜੋ ਕਿਸੇ ਦੇ ਵਿਚਾਰਾਂ ਤੋਂ ਜਿਸ ਨੇ ਜਨਮ ਲਿਆ ਹੈ ਸ਼ਬਦ ਤੋਂ ਜਿਸ ਦਾ ਜਨਮ ਹੋਇਆ ਉਹਨੂੰ ਕਹਿੰਦੇ ਨੇ ਨਾਦੀ ਸੰਤਾਨ ਅਸੀਂ ਗੁਰੂ ਦੇ ਨਾਦ ਤੋਂ ਪੈਦਾ ਹੋਏ ਹਾਂ ਅਸੀਂ ਗੁਰੂ ਦੇ ਸ਼ਬਦ ਤੋਂ ਪੈਦਾ ਹੋਏ ਹਾਂ ਫਿਰ ਸਿੱਖ ਪਰ ਸਿੱਖ ਉਹ ਜਿਹੜਾ ਸ਼ਬਦ ਤੋਂ ਪੈਦਾ ਹੋਇਆ ਹੈ ਮੈਂ ਫਿਰ ਅਰਜ਼ ਕਰਦਾ ਨਹੀਂ ਤੇ ਕੋਈ ਸਿੱਖ ਨਹੀਂ ਹੈ ब्राह्मण ओ जो सदा मन ब्रह्म ਵਰਗਾ ਬਣ ਗਿਆ ਤੇ ਬ੍ਰਹਮ ਦਾ ਚਿੰਤਨ ਕਰਦਿਆਂ ਕਰਦੇ ਨਾ ਬ੍ਰਹਮ ਦਾ ਰੂਪ ਹੋ ਗਿਆ ਅਸੀਂ ਜਦ ਇਸ ਢੰਗ ਨਾਲ ਭੰਡਦੇ ਆ ਨਾ ਬ੍ਰਾਹਮਣ ਨੂੰ ਬ੍ਰਾਹਮਣ ਨੇ ਇਹ ਕੀਤਾ ਬ੍ਰਾਹਮਣ ਨੇ ਇਹ ਕੀਤਾ ਤੇ ਕਿਮਾ ਕਰਨੀ ਤੱਥਾ ਕਥਤ ਸਿੱਖ ਜੋ ਸਿੱਖ ਨਹੀਂ ਜਿਹਦਾ ਵਿਚਾਰ ਤੋਂ ਜਨਮ ਨਹੀਂ ਹੋਇਆ ਉਹ ਕੀ ਕਰ ਰਿਹਾ ਸ਼ਰਾਬੀ ਮਹਾ ਉਹ ਹੋਇਆ ਪਿਆ ਥਾਂ ਥਾਂ ਦੀ ਗੁੰਡਾਗਰਤੀ ਦੇ ਚਿਸ ਦਾ ਹੱਥ ਹੈ ਗੁਰਦੁਆਰਿਆਂ ਦੇ ਗਲਤ ਇਸਤੇਮਾਲ ਦੇ ਵਿੱਚ ਇਹਦੀਆਂ ਰੁਚੀਆਂ ਨੇ ਤੇ ਫਿਰ ਇਹ ਕੀ ਇਹਦਾ ਕੋਈ ਗੁਰੂ ਦੇ ਘਰ ਜਨਮ ਹੋਇਆ ਕੋਈ ਜਨਮ ਨਹੀਂ ਹੋਇਆ ਐਸਾ ਦਿਖਾਈ ਨਹੀਂ ਦਿੰਦਾ ਪਿਆ ਉਹ ਬ੍ਰਾਹਮਣ ਬਹੁਤ ਭੇੜਾ ਸੀ ਜਿਹਦਾ ਬ੍ਰਹਮ ਵਰਗਾ ਮਨ ਤੇ ਨਹੀਂ ਸੀ ਲੇਕਿਨ ਦਾਵਾ ਕਰਦਾ ਸੀ ਮੈਨੂੰ ਬ੍ਰਾਹਮਣ ਆਖੋ ਤੇ ਗੁਰੂ ਦੀ ਕੋਈ ਵਿਚਾਰ ਨਹੀਂ ਗੁਰੂ ਦੇ ਘਰ ਜਨਮ ਨਹੀਂ ਤੇ ਦਾਵਾ ਕਰੇ ਮੈਂ ਸੇਖਾਂ ਸਮੇਂ ਕਰਨੀ ਸਿੱਖ ਵੀ ਬਿਹੜਾਈ ਹੋਵੇਗਾ ਕੋਈ ਬਹੁਤ ਚੰਗਾ ਨਹੀਂ ਹੋ ਸਕਦਾ ਸਤਗੁਰ ਕੇ ਜਨਮੇ ਗਵਨ ਮਿਟਾਇਆ ਸਤਗੁਰ ਦੇ ਘਰ ਜਿਸ ਦਾ ਜਨਮ ਹੋਇਆ ਹੈ ਸ਼ਬਦ ਤੋਂ ਜਿਸ ਦਾ ਜਨਮ ਹੋਇਆ ਨਾਦ ਤੋਂ ਜਿਸ ਦਾ ਜਨਮ ਹੋਇਆ ਵਿਚਾਰ ਤੋਂ ਜਿਸ ਦਾ ਜਨਮ ਹੋਇਆ ਉਹਨੂੰ ਕਹਿੰਦੇ ਨੇ ਸਿੱਖ ਉਹ ਨੂਲ ਮੰਤਰ ਦਾ ਜਾਪ ਗੁਰ ਮੰਤਰ ਦਾ ਜਾਪ ਇੱਕ ਨਵੀਂ ਜ਼ਿੰਦਗੀ ਦਿੰਦਾ ਹੈ ਤੇ ਇਹ ਨਵੀਂ ਜ਼ਿੰਦਗੀ ਨਾ ਹੋਣ ਦਾ ਜੋ ਕਾਰਨ ਦਿਖਾਈ ਦਿੱਤਾ ਹੈ ਜਾਪ ਕੋਈ ਨਹੀਂ ਸਿੱਖ ਜਗਤ ਦੇ ਚ ਟਾਵਾ ਟਾਵਾ ਰਹਿ ਗਿਆ ਤੇ ਟਾਮੀ ਟਾਮੀ ਜ਼ਿੰਦਗੀ ਰਹਿ ਗਈ ਹੈ 1000 ਬੂਟਾ ਕੋਈ ਮਾਲੀ ਲਾਵੇ ਬਗੀਚੇ ਦੇ ਚ ਤੇ 999 ਬੂਟੇ ਸੁੱਕ ਜਾਣ ਤੇ ਸਿਰਫ ਇੱਕ ਨੂੰ ਹੀ ਫੁੱਲ ਫਲ ਲੱਗਣ ਮਾਲੀ ਦੀ ਸਿਆਣਪ ਨਹੀਂ ਮੰਨੀ ਪਹੇਗੀ ਉਹ ਜਿਹੜਾ ਇੱਕ ਫੁੱਲ ਫਲ ਗਿਆ ਸ਼ਾਇਦ ਉਹ ਵੀ ਮਾਲੀ ਦੀ ਨਜ਼ਰਾਂ ਤੋਂ ਬਚ ਕੇ ਹੀ ਫੁੱਲੇ ਆਉਣਾ ਲੱਗਦਾ ਹੈ ਜੀ ਇਹ 999 ਤੇ ਕੁਮ ਲਗਾ ਕੌਮ ਦੇ ਰਹਿਨੁਮਾ ਕੌਮ ਦੇ ਪ੍ਰਚਾਰਕ ਧਰਮ ਮੰਦਰਾਂ ਦੇ ਮੁਖੀ ਕਰੀਬਨ ਕਰੀਬਨ ਉਸ ਬਗੀਚੇ ਦੇ ਸਿਵਕਤ ਮਾਲੀ ਨੇ ਜਿਹੜੇ ਬੂਟੇ ਗੁਰਨਾਮ ਨੇ ਗੁਰਗੋਬਿੰਦ ਸਿੰਘ ਜੀ ਨੇ ਲਾਏ ਨੇ ਬੜੀ ਮਿਹਨਤ ਨਾਲ ਲਾਏ ਨੇ ਖੂਨ ਸਿੰਜ ਕੇ ਲਾਏ ਸੰਗ। ਔਰ ਜਿਹੜੀ ਮਿਹਨਤ ਹੈ ਇਤਿਹਾਸ ਪੜਨ ਵਾਲੇ ਦੇ ਵੀ ਰੋਂਗਟੇ ਖੜੇ ਹੋ ਜਾਂਦੇ ਨੇ। ਤੇ ਇਹ ਬਾਗੀਚਾ ਜਿੰਨਾ ਮਾਲੀਆਂ ਦੇ ਹਵਾਲੇ ਕੀਤਾ। ਜੇ ਹੁਣ ਤੁਸੀਂ ਦੇਖ ਰੇਖ ਕਰਨੀ। ਤੇ ਮੈਂ ਅੰਦਾਜ਼ਾ ਲਾਣਾ ਹੁਨਾ 1000 ਬੂਟਿਆਂ ਦੇ ਚੋਂ 999 ਕੁਮਲਾ ਗਏ ਨੇ। ਇਹ ਕੋਈ ਮਾਲੀ ਦੀ ਸਿਆਣਪ ਨਹੀਂ ਹੈ। ਇਥੇ ਸ਼ਾਇਦ ਜਿਹੜਾ ਇੱਕ ਅੱਜ ਜਿਹੜਾ ਪਰਫੁੱਲਤ ਹੈ ਉਭੀ ਉਭੀ ਨਜ਼ਰਾਂ ਤੋਂ ਬਚ ਗਿਆ ਸ਼ਾਇਦ ਇਹ ਵੀ ਸ਼ਾਇਦ ਅਜੋਕੇ ਸੰਤ ਪ੍ਰਚਾਰਕ ਤੇ ਪ੍ਰਬੰਧਕਾਂ ਦੀ ਦ੍ਰਿਸ਼ਟੀ ਤੋਂ ਸ਼ਾਇਦ ਬਚੇ ਤਾਂ ਹੀ ਕੁਝ ਹਰਾ ਭਰਾ ਹੈ ਸਾਬ ਕਹਿੰਦੇ ਨੇ ਦਾਵਾ ਅਗਨ ਬਹੁਤ ਤ੍ਰਣ ਜਾਲੇ ਕੋਈ ਹਰਿਓ ਬੂਟ ਰਹਿ ਲੋਰੀ ਜਿਸ ਕਰੋਧ ਤ੍ਰishna ਤੇ ਵੈਰ ਵਿਰੋਧ ਦੀ ਅਗਨੇ ਸਾਰੇ ਬੂਟੇ ਸਾੜ ਕੇ ਸਵਾ ਕਰ ਦਿੱਤੇ ਨੇ ਕੋਈ ਇੱਕ ਅਧਰਾ ਭਰਾ ਇੱਕ ਕਰ ਹਜ਼ਾਰਾਂ ਦੇ ਇਕੱਠ ਦੇ ਵਿੱਚ ਕੋਈ ਇੱਕ ਅਦ ਬੂਟਾ ਹਰਾ ਭਰਾ ਹੋਵੇ ਉਹਨੂੰ ਫੁੱਲ ਫਲ ਵੀ ਲੱਗੇ ਹੋਵਨ ਤੇ ਕੋਈ ਗਿਣਤੀ ਨਹੀਂ ਹੈ ਤੇ ਕੋਈ ਬਹੁਤ ਵੱਡੀ ਗੱਲ ਨਹੀਂ ਹੈ ਜਿਸ ਨੂੰ ਕੋਈ ਮਹਾਨਤਾ ਦਿੱਤੀ ਜਾਏ ਤੇ ਜਿਸ ਦਾ ਕੋਈ ਜ਼ਿਕਰ ਕੀਤਾ ਜਾਏ ਜ਼ਿਕਰ ਤੇ ਉਹਨਾਂ ਦਾ ਕਰਨਾ ਪਏਗਾ ਜੋ 999 ਬੂਟੇ ਕੁਮਲਾ ਗਏ ਨੇ ਮੁਰਝਾ ਗਏ ਨੇ ਸੁੱਕ ਗਏ ਨੇ ਸੜ ਗਏ ਨੇ ਨਾ ਪੱਤੇ ਨਾ ਫੁੱਲ ਨਾ ਫਲ ਜੜਾਂ ਤੱਕ ਸੁੱਕ ਗਈਆਂ ਖੈਰ ਮੂਲ ਮੰਤਰ ਦੇ ਗੁਰਦੇਵ ਦੀ ਪ੍ਰੇਰਣਾ ਅਨੁਸਾਰ ਮੈਂ ਤੁਹਾਡੇ ਸਾਹਮਣੇ ਵਿਚਾਰ ਰੱਖੇ ਤੇ ਇਸ ਵਿਚਾਰ ਦਾ ਮੁੱਖ ਮੁੱਦਾ ਇਹ ਨਹੀਂ ਸਮਝਣਾ ਕਿ ਅੰਮ੍ਰਿਤ ਵੇਲੇ ਇਸ ਦਾ ਜਾਪ ਕਰਨਾ ਹੈ ਜਿੰਨਾ ਹੋ ਸਕੇ ਘੱਟੋ-ਘੱਟ 15-20 ਮਿੰਟ ਮੂਲ ਮੰਤਰ ਦਾ ਜਾਪ ਹਿਰਦੇ ਦੀ ਬੰਤਰ ਇਸ ਢੰਗ ਦੀ ਬਣਾ ਦਿੰਦਾ ਹੈ ਮਨ ਫਿਰ ਗੁਰੂ ਮੰਤਰ ਜਪਣ ਵਾਸਤੇ ਰਾਜ਼ੀ ਹੋ ਜਾਂਦਾ ਹੈ ਬਗੌਰ ਤੁਸੀਂ ਮੁਤੱਲਾ ਕਰਕੇ ਦੇਖਣਾ ਸਿੱਧਾ ਗੁਰਮੰਤਰ ਜਪੋਵੇ ਮਨ ਜਪਦਾ ਹੀ ਨਹੀਂ ਮਨ ਰਾਜ਼ੀ ਨਹੀਂ ਹੁੰਦਾ ਮਨ ਲੀਨ ਹੀ ਨਹੀਂ ਹੁੰਦਾ ਤੇ ਜਿਸ ਨੇ ਮੂਲ ਮੰਤਰ ਜਪਿਆ ਹੈ ਤੇ ਜਿਸ ਨੇ ਆਪਣੇ ਮਨ ਨੂੰ ਗੁਰਮੰਤਰ ਜਪਣ ਵਾਸਤੇ ਰਾਜ਼ੀ ਕਰ ਲਿਆ ਹੈ ਉਹ ਜਦ ਬਾਣੀ ਪੜ੍ਹੇਗਾ ਇੱਕ ਇੱਕ ਸ਼ਬਦ ਨੇ ਉਹਨੂੰ ਰਸ ਦੇਣਾ ਹੈ ਇੱਕ ਇੱਕ ਪੰਕਤੀ ਦੇ ਚੋਂ ਉਸ ਨੇ ਆਨੰਦ ਮਾਣਨਾ ਹੈ ਉਹ ਫਿਰ ਪਾਣੀ ਨਹੀਂ ਰੜਕੇਗਾ ਉਹਨੇ ਫਿਰ ਦਹੀਂ ਰੜਕਣੀ ਹੈ ਉਹਨੇ ਸ਼ਬਦਾਂ ਦੇ ਚੋਂ ਆਨੰਦ ਮਾਣਨਾ ਹੈ ਆਮਲੋਕੀ ਤੇ ਪਾਣੀ ਪੈ ਰੜਕਦੇ ਹੁੰਦੇ ਨੇ ਅੰਦਰ ਸ਼ਬਦ ਇੱਕ ਪਾਸੇ ਸੁਰ ਤੇ ਇੱਕ ਪਾਸੇ ਔਰ ਮੂਲ ਮੰਤਰ ਤੇ ਗੁਰ ਮੰਤਰ ਦੇ ਜਾਪ ਦੇ ਨਾਲ ਜੋ ਹਿਰਦੇ ਦੀ ਬਣਤਰ ਬਣਦੀ ਹੈ ਉਹ ਫਿਰ ਬਾਣੀ ਦੇ ਪਾਠ ਦਾ ਸਵਾਦ ਹੀ ਕੁਛ ਹੋਰ ਹੈ ਉਹ ਪ੍ਰਸੀ ਕੁਛ ਹੋਰ ਹੈ ਉਹ ਆਨੰਦੀ ਕੁਛ ਹੋਰ ਹੈ ਇਸ ਵਾਸਤੇ ਮੈਂ ਇਸ ਮੂਲ ਮੰਤਰ ਦੇ ਵਿਚਾਰ ਨੂੰ ਗੁਰੂ ਮੰਤਰ ਦੇ ਸਤਗੁਰ ਦੱਸਦੇ ਨੇ ਕਿ ਕੋ ਬੁਨਿਆਦੀ ਕੇਂਦਰ ਸਦਾ ਸ਼ਕਤੀ ਇੱਕ ਤੇ ਲਮਜ਼ ਫਿਰ ਦੁਹਰਾਦਿਆਂ ਗੁਰਨਾਮਿਕ ਦੀ ਦ੍ਰਿਸ਼ਟੀ ਚ ਪ੍ਰਮਾਤਮਾ ਇੱਕ ਸ਼ਕਤੀ ਹੈ ਵਿਅਕਤੀ ਨਹੀਂ ਜਦ ਵੀ ਕੋਈ ਪ੍ਰਮਾਤਮਾ ਤੱਕ ਪਹੁੰਚਿਆ ਉਸਨੇ ਕਹਿ ਦਿੱਤਾ ਹੈ ਪ੍ਰਮਾਤਮਾ ਇੱਕ ਸ਼ਕਤੀ ਹੈ ਵਿਆਪਕ ਸ਼ਕਤੀ ਹੈ ਤਾਂ ਹੁਣ ਸ਼ਕਤੀ ਦੀ ਵਿਆਖਿਆ ਕਰਨੀ ਔਕੀ ਹੈ ਸਾਹਿਬ ਕਹਿੰਦੇ ਉਹ ਜਿਹੜੀ ਸ਼ਕਤੀ ਇੱਕ ਹੈ ਉਹ ਓੰਕਾਰ ਹੈ ਉਸ ਤੋਂ ਉਤਪਤੀ ਪਾਲਨਾ ਤੇ ਨਾਸ ਹੋ ਰਿਹਾ ਉਹ ਓੰਕਾਰ ਹੈ ਇਸ ਧੁਨ ਨੂੰ ਵੇ ਮਹਾਪੁਰਸ਼ਾਂ ਨੇ ਆਪਣੇ ਅੰਦਰ ਸੁਣਿਆ ਇਸ ਵਾਸਤੇ ਗਰੀਬਨ ਗਰੀਬਨ ਜਗਤ ਦੇ तमाम ਰਹਿਬਰੀ ਪੁਰਸ਼ ਬੋਲ ਬੈ ਕਿ ਉਹ ਸ਼ਕਤੀ ਇੱਕ ਧੁਨ ਹੈ ਉਹ ਸ਼ਕਤੀ ਇੱਕ ਸ਼ਬਦ ਹੈ ਜੇ ਉਹ ਸ਼ਬਦ ਤੇ ਇੱਕ ਸ਼ਬਦ ਹੈ ਤੇ ਫਿਰ ਕਿੱਥੇ ਹੈ ਸ਼ਬਦ ਦਾ ਵਾਸਾ ਕਿੱਥੇ ਹੈ ਸਾਬ ਕਹਿੰਨੇ ਐਸੀ ਕੋਈ ਥਾਂ ਨਹੀਂ ਜਿੱਥੇ ਸ਼ਬਦ ਨਹੀਂ ਹੈ ਖੰਡ ਬ੍ਰਹਿਮੰਡ ਵਿੱਚ ਸ਼ਬਦ ਵਿਆਪਕ ਹੈ ਉਤਪਤ ਪਰਲੇ ਸ਼ਬਦ ਹੋਵੇ ਸ਼ਬਦੇ ਹੀ ਫਿਰ ਉਪਤ ਹੋਵੇ ਇਹ ਉਤਪਤੀ ਤੇ ਪਰਲੇ ਤੇ ਫਿਰ ਸਿਰਜਣਾ ਫਿਰ ਮਿਟਣਾ ਇਹ ਵੀ ਸ਼ਬਦ ਤੋਂ ਹੋ ਰਿਹਾ ਹੈ ਪਰ ਅਸੀਂ ਉਸ ਨੂੰ ਪਕੜੀ ਅਸੀਂ ਉਸ ਨਾਲ ਜੁੜੀ ਹੋਏ ਕਿੱਥੇ ਸਹਿਬ ਕਨਨ ਭੋਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੇ ਨਾ ਉਹ ਨਾਦ ਘਟ ਘਟ ਦੇ ਵਿੱਚ ਹੈ ਉਸ ਨੂੰ ਸੁਣਨਾ ਉਹ ਨਾਦ ਕੀ ਹੈ ਮੁਸਲਮਾਨ ਕਨਨ ਅਮੀਨ ਹੈ ਜੋਗੀ ਕਨਨ ਅਲਗ ਹੈ हिन्दू सनातनी ऋषि कहनें ओम् है ओ ओम। और जैनि बोधिपेंद्र ओन्कार है इसी तरीके नाल साहिब श्री गुरु नानक देव जी महाराज ने कबूल कीता है कि नाद ते अंदर बजरेया है पर ए वख वख रूप विच प्रकट होएगा मनुख दे अंदरो लाज़मी नहीं ओम् प्रकट होवेगा ਅਮੇਨ ਪ੍ਰਗਟ ਹੋ ਗਏ ਅਲਗ ਪ੍ਰਗਟ ਹੋ ਗਏ ਕਿ ਜਿਨ੍ਹਾਂ ਨੇ ਅਗਾ ਚਲ ਕੇ ਗੁਰਮੰਤਰ ਤੇ ਮੂਲ ਮੰਤਰ ਬਣਾ ਲਿਆ ਦਰਸਲ ਉਹਨਾਂ ਦੇ ਅੰਦਰ ਕੁਝ ਧੋਨੀ ਵੱਜੀ ਸੀ ਤਾਂ ਗੋਰਖ ਨੇ ਕਹਿ ਦਿੱਤਾ ਇਹ ਅਲਗ ਹੈ ਜੋ ਵੀ ਅਲਗ-ਅਲਗ ਜਪਣ ਲੱਗਦਾ ਹੈ ਸਨਾਤਨੀ ਵੈਦਿਕ ਰਿਸ਼ੀਆਂ ਨੇ ਕਹਿ ਦਿੱਤਾ ਉਹ ਓਮ ਹੈ ਓਮ ਕੋ ਲੋਕੀ ਓਮ ਜਪਣ ਲੱਗਦੇ ਹੈ महावीर ने कह देता ओ ओ अंगकार है जने ओम नमोकार स्त्री के नाले सुमंत्रदा उच्चारण करके जपन लेते हैं साहब श्री गुरु नाम के देव जी महाराज ने अपने मुखारविंद से जड़े वचन कह ने हुए कि बल हारे जाऊं जीते तेरे नाम ओ धुन जिस जिस नाम पे जिस जिस अखरा दे रानी प्रकट हुई है असि सदके जंदे ਸੀ ਕੁਰਬਾਨ ਜਾਂਦੇ ਹਨ ਚਾਹੇ ਉਹ ਅਮੀਨ ਕਰਕੇ ਪ੍ਰਗਟ ਹੋਈਏ ਤੇ ਚਾਹੇ ਅੱਲਾਹ ਕਰਕੇ ਪ੍ਰਗਟ ਹੋਈਏ ਮੁਹੰਮਦ ਸਾਹਿਬ ਦੇ ਅੰਦਰੋਂ ਜੋ ਰੱਬ ਬੋਲਿਆ ਹੈ ਉਹ ਇਸ ਤਰ੍ਹਾਂ ਬੋਲਿਆ ਵੈਦ ਕ੍ਰਿਸ਼ੀਆਂ ਦੇ ਅੰਦਰੋਂ ਜੋ ਬੋਲਿਆ ਹੋਵੇ ਔਰ ਮੈਂ ਫਿਰ ਹੋਰ ਅਰਜ਼ ਕਰ ਰਿਹਾ ਧਰਮ ਦੀ ਸ਼ਿਖਰਤਾ ਤੇ ਪਹੁੰਚਦੇ ਹੀ ਦੁਗਲਾ ਮਿਟ ਜਾਂਦੀ ਗਲ ਖਤਮ ਨਦੀਆਂ ਸਾਗਰ ਵਿੱਚ ਗਈਆਂ ਉਹ ਨਦੀਆਂ ਦੇ ਨਾਮ ਵੀ ਮਿਟ ਗਏ ਤੇ ਨਦੀਆਂ ਵੀ ਜਿਤਨੇ ਜਰ ਤੱਕ ਸਾਗਰ ਤੱਕ ਨਹੀਂ ਪਹੁੰਚੇ ਭੇਦ ਰਹੇਗਾ ਇਹ ਗੰਗਾ ਹੈ ਇਹ ਜਮਨਾ ਹੈ ਇਹ ਅਲਖ ਹੈ ਇਹ ਓਮ ਹੈ ਸੇ ਅਮੇਨ ਹੈ ਇਹ ਅੱਲਾ ਹੈ ਇਹ ਨਾਮਾਂ ਦਾ ਭੇਦ ਰਹੇਗਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਗੁਰਮੰਤਰ ਦੇਖਤ ਹੋਣ ਵਾਲੇ ਸੰਗਾਂ ਨੂੰ ਦਿੱਤਾ ਉਸੇ ਵਾਹਿਗੁਰੂ ਜਪਦਾ ਹੈ ਉਹ ਪ੍ਰਮਾਤਮਾ ਜਿਸ ਪਰਮਾਤਮਾ ਨੂੰ ਗੁਰੂ ਨਾਨਕ ਕਹਿੰਦੇ ਹੀ ਗੁਰੂ ਨੇ ਅਪਰਮ ਪਰਪਾਰ ਬ੍ਰਹਮ ਪਰਮੇਸ਼ਰ ਨਾਨਕ ਗੁਰ ਮਿਲਿਆ ਸੋਈ ਜੀਉ ਗੁਰੂ ਗੁਰੂ ਗੁਰ ਕਰਮ ਨਮੋ ਗੁਰੂ ਬਿਨਾ ਮੈਂ ਨਾਹੀ ਹੋ ਤੇ ਕਲਗੀ ਦਰ ਪਾਤਸ਼ਾਹ ਕਹਿੰਦਾ ਆਦ ਅੰਤ ਏਕ ਹੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਉਹ ਜਿਹੜੀ ਪਰਮ ਸ਼ਕਤੀ ਹੈ ਉਹ 10 ਪਾਤਸ਼ਾਹੀਆਂ ਦੀ ਦ੍ਰਿਸ਼ਟੀ ਚ ਗੁਰੂ ਹੈ ਇਹਦੀ ਵਿਆਖਿਆ ਮੈਂ ਫਿਰ ਕਰਾਂਗਾ ਅੱਗੇ ਵਾਕ ਆ ਜਾਂਦਾ ਹੈ ਇਸ ਵਾਸਤੇ ਸਤਿਗੁਰੂ ਨਾਨਕ ਦੇ ਗਹਿਰੇ ਤਲ ਦੇ ਵਿੱਚ ਜੋ ਧੁਨ ਪ੍ਰਗਟ ਹੋਈ ਵਾਹਿਗੁਰੂ ਨਿਕਟ ਵਰਤੀ ਜਦ ਕੋਈ ਕਹਿ ਦਿੰਦਾ ਸੀ ਬਾਪਾ ਮੈਂ ਕੀ ਜਪਾਂ ਸਤਿਗੁਰ ਕਹਿੰਦੇ ਸਨ ਵਾਹਿਗੁਰੂ ਜਪ ਗੁਰੂ ਅਮਰਦਾਸ ਜੀ ਮਹਾਰਾਜ ਨੇ ਕੋਈ ਬਾਈ ਗੁਰਸਿੱਖਾਂ ਦੀ ਗੁਰਮੁਖਾਂ ਦੀ ਬਕਾਇਦਾ ਤੇ ਡਿਊਟੀ ਲਈ ਸੇਵਾ ਲਈ ਦੇ ਮੰਤਰ ਹੁਣ ਤੁਸੀਂ ਦੇਣਾ ਜਿਹੜਾ ਜਪਣ ਨੂੰ ਤਿਆਰ ਹੋਵੇ ਰਾਜ਼ੀ ਹੋਵੇ ਬਾਈ ਮੰਜੀਆਂ ਦੀ ਪ੍ਰਥਾ ਫਿਰ ਅਗਾਂ ਚਲ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਖਤਮ ਕੀਤੀ ਬਈ ਨਹੀਂ ਆਈਂਦਾ ਅਗਰ ਕੋਈ ਰਾਜ਼ੀ ਹੋਵੇ ਤਿਆਰ ਹੋਵੇ ਦਿਲੋਂ ਚਾਵੇ ਤਾਂ ਫਿਰ ਪੰਜ ਪਿਆਰੇ ਉਹਨੂੰ ਜਪਣ ਲਈ ਪ੍ਰੇਰਣਾ ਕਰਨਗੇ ਮੂਲ ਗੱਲ ਜਪਣ ਦੀ ਹੈ ਔਰ ਕੁਝ ਨਹੀਂ ਐਨੇ ਮਰਜ਼ ਘਾਹ ਜੋ ਜਪੇਗਾ ਉਹਦੇ ਅੰਦਰ ਰਸ ਪੈਦਾ ਹੋਵੇਗਾ ਜੋ ਜਪੇਗਾ ਗੁਰੂ ਦੇ ਨੇੜੇ ਚਲਾ ਜਾਏਗਾ ਔਰ ਜਿਉ ਗੁਰੂ ਗੁਰੂ ਦੇ ਨੇੜੇ ਜਾਏਗਾ तकरीबन तकरीबन ਉਸ ਨੂੰ ਗੁਰੂ ਦਾ ਬਾਣਾ ਚੰਗਾ ਲੱਗੇਗਾ ਜਪੇ ਬਿਨਾ ਰਸ ਆਏ ਬਿਨਾ ਜ਼ਬਰਦਸਤੀ ਕਿਸੇ ਨੂੰ ਖਿੱਚੋ ਤੁਸੀਂ ਮੈਨੂੰ ਨੀਦ ਨਹੀਂ ਬਾਣਾ ਸਾਮ ਕੇ ਰੱਖੇ ਤੇ ਜ਼ਬਰਦਸਤੀ ਕਿਸੇ ਨੂੰ ਅੰਮ੍ਰਿਤ ਛਕਾਣਾ ਵੀ ਨਹੀਂ ਚਾਹੀਦਾ ਸਹਿਬਾਂ ਨੇ ਤੇ ਨੰਗੀ ਸ੍ਰੀ ਸਾਹਿਬ ਕੱਢੀ ਸੀ ਬਜੜਾ ਸੀਸ ਦੇਵੇ ਸਤਿਗੁਰੂ ਦੇਖਣਾ ਚਾਹੁੰਦੇ ਸੰਕਿਸ਼ ਦੇ ਅੰਦਰ ਤੜਪ ਹੈ ਕਿਸ ਦੇ ਅੰਦਰ ਪਿਆਸ ਹੈ ਹੁਣ ਤੇ ਖਿੱਚ-ਖਿੱਚ ਕੇ ਦਰੋਧ-ਰੋਧ ਕੇ ਬੰਦੇ ਲੈਣੇ ਪੈਣੇ ਅੰਮ੍ਰਿਤ ਛਕੋ ਤੇ ਪਿਆਸ ਨਹੀਂ ਤੜਪ ਨਹੀਂ ਤੇ ਗੱਲ ਬਣੇਗੀ ਵੀ ਨਹੀਂ ਦੂਸਰਾ ਅੰਮ੍ਰਿਤ ਸੰਬੰਧੀ ਅਸੀਂ ਦੁਬਦਾ ਵੀ ਬੜੀ ਖੜੀ ਕਰ ਦਿੱਤੀ ਬਹੁਤ ਖੜੀ ਕਰ ਦਿੱਤੀ ਕਿ ਕਿਸੇ ਦਾ ਅੰਮ੍ਰਿਤ ਤੇ ਕਿਸੇ ਦਾ ਅੰਮ੍ਰਿਤ ਔਰ ਇੰਨੇ ਗੈਰ ਜ਼ਮੇ ਵੈਰਾਣਾ ਢੰਗ ਨਾਲ ਅਸੀਂ ਚੱਲ ਰਹੇ ਹਾਂ ਜੇਦੀ ਕੋਈ ਇਤਿਹਾ ਨਹੀਂ ਇਸ ਗੱਲ ਤੇ ਵੀ ਰੋਲਾ ਪਾ ਬੈਠਦੇ ਸੀ ਅਨੰਦ ਸਰ ਵਿੱਚ 6 ਪੌੜੀਆਂ ਪੜਨਾ ਹੈ ਕਿ ਪੂਰਾ ਪੜਨਾ ਹੈ 100 ਸਾਲ ਪਹਿਲੇ ਦਾ ਲਿਖਿਆ ਹੋਇਆ ਇਤਿਹਾਸ ਸੂਰਜ ਪ੍ਰਕਾਸ਼ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਦਾ ਭਾਈ ਜੀ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਨੇ 6 ਪੌੜੀਆਂ ਪੜੀਆਂ ਸਨ ਤਾਂ ਫਿਰ ਅੱਜ ਦਾ ਕੋਈ ਬੰਦਾ ਕਿਸ ਤਰ੍ਹਾਂ ਦਾਅਵਾ ਕਰੇਗਾ ਕਿਸ ਤਰ੍ਹਾਂ ਸੰਤੋਖ ਸਿੰਘ ਦੀ ਗੱਲ ਨੂੰ ਰੱਦ ਕਰੋਗੇ ਦਾਵਾ ਕਰ ਦਿੰਨੇ ਤੇ ਅਸ਼ੁੱਧ ਹੋਇਆ ਸਾਰਾ ਪੜੀਏ ਫਿਰ ਸਾਰਾ ਅਕਾਲ ਉਸ ਤਦ ਵੀ ਪੜਨਾ ਪਏਗਾ ਅਕਾਲ ਉਸਤ ਦੇ ਚ ਸਿਰਫ ਅਸੀਂ 10 ਵਈਏ ਪੜ ਲੈਨੇ ਆ ਅਕਾਲ ਉਸਤ ਤੇ ਬਹੁਤ ਵੱਡੀ ਹੈ ਬਹੁਤ ਵੱਡੀ ਹੈ ਫਿਰ ਪੂਰਾ ਤ੍ਰਿਆਛਤਰ ਵੀ ਪੜਨਾ ਪਏਗਾ ਉਹਦੇ ਸਿਰਫ ਅਸੀਂ ਚੌਪਈ ਪੜ ਲੈਨੇ ਬਾਕੀ ਸਾਰਾ ਛੱਡ ਦਿੰਨੇ ਨਹੀਂ ਗੁਰੂ ਦੇਵ ਨੇ ਜੋ ਮਰਿਆਦਾ ਬਣਾਈ ਉਹਨੂੰ ਸਮਝਣਾ ਹੈ ਉਸ ਨੂੰ ਜਾਣਨਾ